ਇਹ ਜਿਹੜੇ ਧਾਰਮਿਕ ਫੰਕਸ਼ਨ ਨੇ, ਜਿਸ ਤਰ੍ਹਾਂ ਮੈਨੂੰ ਪਿਛਲੇ ਦਿਨਾਂ 'ਚ ਪਤਾ ਲੱਗਾ ਕਿ 25 ਤਰੀਕ ਨੂੰ ਜਦੋਂ ਇੱਥੇ ਸੈਲੀਬ੍ਰੇਟ ਕੀਤਾ ਹੈ, ਦੇਖੋ ਪਿੰਡ ਤੇ ਇੱਕ ਪਾਸੇ ਹੈ ਜੀ, ਹਰ ਪਿੰਡ ਦੇ ਵਿੱਚ ਦੋ ਚਾਰ ਪੰਜ ਖੱਬੇ ਸੱਜੇ ਬੰਦੇ ਹੁੰਦੇ ਹੀ ਆ ਜਿਨ੍ਹਾਂ ਨੇ ਉਹ ਕੀਤਾ ਫੰਕਸ਼ਨ। ਉਹਦੇ 'ਚ ਸਵਾਏ ਤਿੰਨ ਚਾਰ ਪਰਿਵਾਰ ਇਸ ਪਿੰਡ ਦੇ, ਬਾਕੀ ਸਾਰੇ ਬਾਹਰੋਂ ਸੀ। ਔਰ ਤੁਸੀਂ ਤਸਵੀਰ ਕੱਢ ਕੇ ਦੇਖ ਲਓ। ਅਸੀਂ ਜ਼ਿਆਦਾ ਆ, ਪਬਲਿਕ ਨੇ ਸ਼ਿਕਸਤ ਦਿੱਤੀ ਆ। ਉਹ ਬੜੀ ਖੁਸ਼ਫਹਿਮੀ ਦੇ ਵਿੱਚ ਤੁਰਿਆ ਫਿਰਦੇ ਆ। ਔਰ ਉਹਦੇ 'ਚ ਵੀ ਮੈਂ ਜਿਸ ਵੇਲੇ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਬੰਦੇ, ਤੇ ਉਹ ਦੇਖਿਆ ਤੇ ਸਾਰੇ ਹੀ ਕੋਈ ਹੁਸ਼ਿਆਰਪੁਰ ਦੇ, ਕੋਈ ਮੁਕੇਰੀਆਂ ਦੇ, ਕੋਈ ਕਿਤੋਂ ਦੇ, ਉਸ ਪਿੰਡ ਦਾ ਕੋਈ ਹੁੰਦਾ ਨਹੀਂ ਤੇ ਐਵੇਂ ਅਨਸੈਸਰੀ ਇੱਕ ਮਤਲਬ ਜਿਹੜਾ ਸੋਸ਼ਲ ਮੀਡੀਆ ਨਾ, ਸੋਸ਼ਲ ਮੀਡੀਆ ਉਹਨੂੰ ਮੈਨੀਪੂਲੇਟ ਕੀਤਾ ਜਾ ਰਿਹਾ ਇਹ ਦੱਸਣ ਵਾਸਤੇ ਕਿ ਅਸੀਂ ਬੜੇ ਪਪੂਲਰ ਹਾਂ। ਸੋ 25 ਤਰੀਕ ਨੂੰ ਇਸ ਪਿੰਡ ਦੇ ਵਿੱਚ ਜਿਹੜਾ ਫੰਕਸ਼ਨ ਹੋਇਆ ਸੀਗਾ, ਉਹ ਜਨਮ ਦਿਨ ਸੈਲੀਬ੍ਰੇਟ। ਸੋ 25 ਤਰੀਕ ਨੂੰ ਇਸ ਪਿੰਡ ਦੇ ਵਿੱਚ ਜਿਹੜਾ ਫੰਕਸ਼ਨ ਹੋਇਆ ਸੀਗਾ, ਉਹ ਜਨਮ ਦਿਨ ਸੈਲੀਬ੍ਰੇਟ ਕੀਤਾ ਪ੍ਰਭੂ ਯਿਸੂ ਮਸੀਹ ਦਾ। ਉਸ ਦੇ ਵਿੱਚ ਦੋ ਸਰਪੰਚਾਂ ਦੇ ਉਹ ਗਲੇ 'ਚ ਪਾ ਕੇ ਸਰੂਪੇ ਪਾਰਟੀ ਦੇ, ਤੇ ਉਹ ਲਓ ਜੀ ਇਹਨਾਂ ਨੇ ਜੁਆਇਨ ਕਰ ਲਿਆ। ਯਾਰ ਇਹ ਧਾਰਮਿਕ ਫੰਕਸ਼ਨਾਂ ਦੇ ਵਿੱਚ ਇਹੋ ਜਿਹਾ ਸਾਰਾ ਪਿੰਡ ਖੜਾ, ਅਸੀਂ ਵੀ ਸਰੋਪੇ ਪਾ ਕੇ ਕਹਿੰਦੇ ਲਓ ਜੀ ਸਾਰਾ ਪਿੰਡ ਸਾਡੇ ਨਾਲ ਆ ਗਿਆ। ਇਹਦੇ ਰਿਜ਼ਲਟ ਦੱਸ ਦਿੰਦਾ, 100 ਵੋਟਾਂ ਇੱਥੋਂ ਵਧੀਆਂ ਸੀ ਕਾਂਗਰਸ ਦੀਆਂ। ਇਹ ਇੱਕ ਇਹੋ ਜਿਹਾ ਮਸਲਾ ਹੈ ਕਿ ਜਿੰਨੀ ਦੇਰ ਤੱਕ ਪਬਲਿਕ ਨਹੀਂ ਪਿਆਰ ਕਰਦੀ ਕਿਸੇ ਨੂੰ, ਪਬਲਿਕ ਨਹੀਂ ਚਾਹੁੰਦੀ, ਉਨੀ ਦੇਰ ਤੱਕ ਆਪਣੇ ਆਪ ਦੇ ਵਿੱਚ ਕੋਈ ਲੀਡਰ ਬਣ ਕੇ ਬਹਿ ਜੇ ਸੈਲਫ ਸਟਾਈਲਡ, ਉਹਦਾ ਤੇ ਕੋਈ ਮਤਲਬ ਨਹੀਂ ਹੈ।
ਦੇ ਦਿਹਾੜੇ ਅਸੀਂ ਸਾਰੇ ਹੀ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਵੱਡੇ ਦਿਨ ਦੀਆਂ।
ਤੇ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ, ਪਰ ਮੈਂ ਇਹ ਕਹਿੰਦੀ ਹਾਂ ਕਿ ਆਪਾਂ ਪੋਲਿਟਿਕਸ ਨੂੰ ਰਿਲੀਜਨ ਦੇ ਨਾਲ ਧਾਰਮਿਕ ਫੰਕਸ਼ਨਾਂ ਦੇ ਵਿੱਚ ਨਾ ਉਹਨਾਂ ਨੂੰ ਮਿਕਸ ਕੀਤਾ ਜਾਵੇ।
ਦੇਖੋ, ਅੱਜ ਹਰ ਸਾਲ ਦੀ ਤਰ੍ਹਾਂ ਇਹ ਪਿੰਡ 29 ਤਰੀਕ ਨੂੰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਸੈਲੀਬ੍ਰੇਟ ਕਰਦੇ ਆ, ਮਨਾਉਂਦੇ ਆ। ਸਾਬੀ ਆਰਗੇਨਾਈਜ਼ ਕਰਦਾ। ਤੋ ਹਰ ਸਾਲ ਦੀ ਤਰ੍ਹਾਂ ਅੱਜ ਵੀ ਇਹਨਾਂ ਨੇ ਇਹ ਸਰਕਲ ਮਤਲਬ ਜਨਮ ਦਿਨ ਸੈਲੀਬ੍ਰੇਟ ਕਰਨ ਵਾਸਤੇ ਇਕੱਠੇ ਹੋਏ ਸੀ, ਸਾਨੂੰ ਇਨਵਾਈਟ ਕੀਤਾ, ਅਸੀਂ ਆਏ ਹਾਂ। ਸੋ ਅੱਜ ਦੇ ਦਿਨ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਂਝੀਆਂ ਕੀਤੀਆਂ ਅਸੀਂ ਆਪਣੇ ਬੰਦਿਆਂ ਨਾਲ ਔਰ ਜਿੰਨੇ ਵੀ ਇੱਥੇ ਹਾਜ਼ਰ ਆਏ ਸੀ। ਸੋ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਆਉਣ ਵਾਲਾ ਸਾਲ ਜਿਹੜਾ 24 ਦਾ ਸਾਲ ਹੈ, ਇਹ ਖੁਸ਼ੀਆਂ ਭਰਿਆ ਔਰ ਚੰਗਾ ਚੰਗਾ ਸੁਨੇਹਾ ਲੈ ਕੇ ਆਵੇ ਔਰ ਸਾਰਾ ਇਲਾਕਾ ਸਾਡਾ ਪੰਜਾਬ ਵਧੇ ਫੁੱਲੇ ਔਰ ਤਰੱਕੀ ਕਰੇ। ਸੋ ਮੈਂ ਖਾਸ ਤੌਰ ਤੇ ਜਿਹੜੇ ਵੀ ਸਾਡੇ ਆਰਗੇਨਾਈਜ਼ਰ ਨੇ ਇਸ ਦੇ ਫੰਕਸ਼ਨ ਦੇ ਤੇ ਜਿੰਨੇ ਵੀ ਪਾਰਟੀਸਪੈਂਟ ਜਿੰਨੇ ਵੀ ਆਏ ਨੇ, ਇਹ ਕੁਛ ਇਹਨਾਂ ਦੇ ਮਿਸ਼ਨ ਦੇ ਉੱਥੋਂ ਲੁਧਿਆਣੇ ਤੋਂ ਵੀ ਔਰ ਉੱਥੋਂ ਫਿਲੌਰ ਤੋਂ ਵੀ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ, welcome ਵੀ ਕਰਦਾ ਕਿ ਇੰਨੀ ਦੂਰ ਤੋਂ ਚੱਲ ਕੇ ਸਾਡੇ ਇਸ ਪਿੰਡ ਦੇ ਫੰਕਸ਼ਨ 'ਚ ਆਏ ਨੇ। ਔਰ ਖਾਸ ਤੌਰ ਤੇ ਯੂਥ ਦੇ ਮੁੰਡੇ, ਇਹ ਸੋਨੂ ਜੀ, ਸਾਬੀ ਜੀ, ਇਹ ਜਿੰਦੀ ਜੀ, ਇਹ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਵੀ ਹਾਂ। ਔਰ ਸਾਡੇ ਜ਼ੋਨ ਇੰਚਾਰਜ ਅਮਰਜੀਤ ਜੀ, ਇਹ ਮਿੰਟੇ ਹੁਣੀ ਵੀ ਆਏ ਨੇ ਸਰਪੰਚ ਸਾਹਿਬ, ਇਹ ਪ੍ਰੇਮ ਮਸੀਹ ਹੁਣੀ ਕਰਾਲ ਤੋਂ ਆਏ ਨੇ, ਇਹ ਨਾਲ ਦੇ ਪਿੰਡਾਂ ਤੋਂ ਵੀ ਆਏ ਨੇ ਸਾਰੇ ਬੰਦੇ। ਮੈਂ ਸਾਰਿਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਮੁਬਾਰਕ ਦਿੰਦਾ।
ਬਾਊ ਜੀ, ਪੰਚਾਇਤੀ ਇਲੈਕਸ਼ਨ ਨਜ਼ਦੀਕ ਹੈ ਤੇ ਇਸੇ ਪਿੰਡ ਦੇ ਸਰਪੰਚ ਜਿਹੜੇ ਅੱਗੇ ਮੈਡਮ ਹੁਣਾਂ ਤੋਂ ਵੀ ਪੁੱਛਿਆ ਹੈ, ਉਹ ਚਲੇ ਜਾਂਦੇ ਨੇ ਉੱਧਰ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਡਮ ਨੇ ਜਿਵੇਂ ਕਿਹਾ ਹੀ ਹੈ, ਜੋ ਮੈਂ ਸੁਣਿਆ ਉਹਨਾਂ ਕੋਲੋਂ, ਕਿ ਇਹ ਜਿਹੜੇ ਧਾਰਮਿਕ ਫੰਕਸ਼ਨ ਨੇ, ਜਿਸ ਤਰ੍ਹਾਂ ਮੈਨੂੰ ਪਿਛਲੇ ਦਿਨਾਂ 'ਚ ਪਤਾ ਲੱਗਾ ਕਿ 25 ਤਰੀਕ ਨੂੰ ਜਦੋਂ ਇੱਥੇ ਸੈਲੀਬ੍ਰੇਟ ਕੀਤਾ ਹੈ, ਦੇਖੋ ਪਿੰਡ ਤੇ ਇੱਕ ਪਾਸੇ ਹੈ,
ਜੀ। ਜੀ।
ਹਰ ਪਿੰਡ ਦੇ ਵਿੱਚ 2, 4, 5 ਖੱਬੇ ਸੱਜੇ ਬੰਦੇ ਹੁੰਦੇ ਹੀ ਆ ਜਿਨ੍ਹਾਂ ਨੇ ਉਹ ਕੀਤਾ ਫੰਕਸ਼ਨ। ਉਹਦੇ 'ਚ ਸਵਾਏ 3-4 ਪਰਿਵਾਰ ਇਸ ਪਿੰਡ ਦੇ, ਬਾਕੀ ਸਾਰੇ ਬਾਹਰੋਂ ਸੀਗੇ। ਔਰ ਤੁਸੀਂ ਤਸਵੀਰ ਕੱਢ ਕੇ ਦੇਖ ਲਓ ਪਿੰਡ ਦੇ ਬੰਦੇ ਉਹਦੇ 'ਚ ਕਿੰਨੇ ਆ। ਇਸ ਤੋਂ ਪਹਿਲਾਂ ਇੱਕ ਦਿਨ ਪੁਰਾਣੇ ਸ਼ਾਲੇ ਉਹਨਾਂ ਨੇ ਕਿਹਾ ਜੀ ਸਾਰੇ ਪੁਰਾਣੇ ਸ਼ਾਲੇ ਦੀ ਜਿਹੜਾ ਮਸੀਹ ਭਾਈਚਾਰਾ ਆ ਜੀ ਉਹ ਕਾਂਗਰਸ ਪਾਰਟੀ ਛੱਡ ਕੇ ਤੇ ਇੱਧਰ ਆ ਗਿਆ, ਆਹ ਪਾਰਟੀ 'ਚ ਆ ਗਿਆ। ਉਹ ਜਿਹੜਾ ਸਾਡਾ ਜਿਹਨੂੰ ਅਸੀਂ ਸ਼ਿਕਸਤ ਦਿੱਤੀ ਆ, ਅਸੀਂ ਕਾਹਦੀ ਆ, ਪਬਲਿਕ ਨੇ ਸ਼ਿਕਸਤ ਦਿੱਤੀ ਆ, ਉਹ ਬੜੀ ਖੁਸ਼ਫਹਿਮੀ ਦੇ ਵਿੱਚ ਤੁਰਿਆ ਫਿਰਦੇ ਆ। ਔਰ ਉਹਦੇ 'ਚ ਵੀ ਮੈਂ ਜਿਸ ਵੇਲੇ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਬੰਦੇ, ਤੇ ਉਹ ਦੇਖਿਆ ਤੇ ਸਾਰੇ ਹੀ ਕੋਈ ਹੁਸ਼ਿਆਰਪੁਰ ਦੇ, ਕੋਈ ਮੁਕੇਰੀਆਂ ਦੇ, ਕੋਈ ਕਿਤੋਂ ਦੇ, ਉਸ ਪਿੰਡ ਦਾ ਕੋਈ ਹੁੰਦਾ ਨਹੀਂ ਤੇ ਐਵੇਂ ਅਨਸੈਸਰੀ ਇੱਕ ਮਤਲਬ ਜਿਹੜਾ ਸੋਸ਼ਲ ਮੀਡੀਆ ਨਾ, ਸੋਸ਼ਲ ਮੀਡੀਆ ਉਹਨੂੰ ਮੈਨੀਪੂਲੇਟ ਕੀਤਾ ਜਾ ਰਿਹਾ ਇਹ ਦੱਸਣ ਵਾਸਤੇ ਕਿ ਅਸੀਂ ਬੜੇ ਪਪੂਲਰ ਹਾਂ। ਸੋ 25 ਤਰੀਕ ਨੂੰ ਇਸ ਪਿੰਡ ਦੇ ਵਿੱਚ ਜਿਹੜਾ ਫੰਕਸ਼ਨ ਹੋਇਆ ਸੀਗਾ, ਉਹ ਜਨਮ ਦਿਨ ਸੈਲੀਬ੍ਰੇਟ ਕੀਤਾ ਪ੍ਰਭੂ ਯਿਸੂ ਮਸੀਹ ਦਾ। ਉਸ ਦੇ ਵਿੱਚ ਦੋ ਸਰਪੰਚਾਂ ਦੇ ਉਹ ਗਲੇ 'ਚ ਪਾ ਕੇ ਸਰੂਪੇ ਪਾਰਟੀ ਦੇ, ਤੇ ਉਹ ਲਓ ਜੀ ਇਹਨਾਂ ਨੇ ਜੁਆਇਨ ਕਰ ਲਿਆ। ਯਾਰ ਇਹ ਧਾਰਮਿਕ ਫੰਕਸ਼ਨਾਂ ਦੇ ਵਿੱਚ ਇਹੋ ਜਿਹਾ ਕੰਮ ਕਰਨਾ, ਅੱਜ ਜਿਸ ਤਰ੍ਹਾਂ ਸਾਰਾ ਪਿੰਡ ਖੜਾ, ਅਸੀਂ ਵੀ ਸਰੋਪੇ ਪਾ ਕੇ ਕਹਿਣ ਲਓ ਜੀ ਸਾਰਾ ਪਿੰਡ ਸਾਡੇ ਨਾਲ ਆ ਗਿਆ, ਇਹ ਤੇ ਰਿਜ਼ਲਟ ਦੱਸ ਦਿੰਦਾ। 100 ਵੋਟਾਂ ਇੱਥੋਂ ਵਧੀਆਂ ਸੀ ਕਾਂਗਰਸ ਦੀਆਂ, ਇਹ ਤੇ ਆਪਣੇ ਆਪ ਪਤਾ ਲੱਗ ਜਾਂਦਾ ਵੀ ਕਿਹਦੇ ਨਾਲ ਆ ਪਿੰਡ। ਇਹ ਇੱਕ ਇਹੋ ਜਿਹਾ ਮਸਲਾ ਹੈ ਕਿ ਜਿੰਨੀ ਦੇਰ ਤੱਕ ਪਬਲਿਕ ਨਹੀਂ ਪਿਆਰ ਕਰਦੀ ਕਿਸੇ ਨੂੰ, ਪਬਲਿਕ ਨਹੀਂ ਚਾਹੁੰਦੀ, ਉਨੀ ਦੇਰ ਤੱਕ ਆਪਣੇ ਆਪ ਦੇ ਵਿੱਚ ਕੋਈ ਲੀਡਰ ਬਣ ਕੇ ਬਹਿ ਜੇ ਸੈਲਫ ਸਟਾਈਲ, ਉਹਦਾ ਤੇ ਕੋਈ ਮਤਲਬ ਨਹੀਂ ਹੈ।
ਹਿੰਦੁਸਤਾਨ ਦੀ ਡੈਮੋਕ੍ਰੇਸੀ ਕੀ ਆ? 49 51 ਹੈ। ਜਿਹਦੇ ਨਾਲ 51 ਵੋਟਾਂ ਪੈ ਗਈਆਂ ਜਿਹਨੂੰ, ਉਹ 5 ਸਾਲ ਪਬਲਿਕ ਦੀਆਂ 100 ਚੋਂ ਉਹ 5 ਸਾਲ ਵੇਟ ਕਰੇ। ਲੇਕਿਨ ਇਹ ਵੇਟ ਕਰਨ ਨੂੰ ਤਿਆਰ ਨਹੀਂ ਹੈਗੇ, ਕਾਹਲੇ ਨੇ ਬੜੇ ਕਾਹਲੇ। ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਐਤਕੀ ਪਾਰਲੀਮੈਂਟ ਦੇ ਇਲੈਕਸ਼ਨ 'ਚ।
ਤੁਸੀਂ, ਹਰ ਬੰਦਾ ਹਮੇਸ਼ਾ ਵਿਰੋਧੀਆਂ ਦੇ ਖਿਲਾਫ ਹੀ ਗੱਲ ਕਰਦਾ ਵੀ ਟਿਕਟ ਨਾ ਦਿੱਤੀ ਜਾਏ। ਅੱਜ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਫਰਿਆਦ ਕੀਤੀ ਹੈ ਕਿ ਜਿਹੜਾ ਮੇਰਾ ਵਿਰੋਧੀ ਹੈ, ਉਹਨੂੰ ਹੀ ਟਿਕਟ ਦਿੱਤੀ ਜਾਏ 2027 'ਚ।
ਬਿਲਕੁਲ, ਬਿਲਕੁਲ। ਇਹ ਮੇਰੀ ਜਿਹੜੀ ਆ ਨਾ ਟੀਵੀ ਦੇ ਉੱਤੇ ਆ ਜਿਹੜੀ ਤੁਸੀਂ ਲੈਂਦੇ ਪਏ ਹੋ ਬਾਈਟ, ਇਹ ਪ੍ਰੀਜ਼ਰਵ ਕਰਕੇ ਰੱਖਿਓ। ਮੈਂ ਦਿਲ ਤੋਂ ਇਹ ਗੱਲ ਕਹਿਣਾ ਕਿ ਟਿਕਟ ਇਹਨੂੰ ਹੀ ਮਿਲਣੀ ਚਾਹੀਦੀ ਹੈ ਜਿਹੜਾ 50,000 ਵੋਟ ਦੱਸਦੇ ਨੇ ਨਾ।
ਧੁੱਪੜ ਬਾਰੇ ਵੀ ਤੁਸੀਂ ਇਹ ਗੱਲ ਕਹੀ ਜੀ, ਉਹਨੂੰ ਟਿਕਟ ਮਿਲਣੀ ਚਾਹੀਦੀ ਹੈ।
ਹਾਂ ਬਿਲਕੁਲ, ਮੈਂ ਤੇ ਕਹਿਣਾ ਤੇ 14 ਦੇ ਆਪਣੇ 12 ਦੇ ਇਲੈਕਸ਼ਨ ਦੇ ਵਿੱਚ ਧੁੱਪੜ ਸਾਹਿਬ ਸਾਡੇ ਮੁਕਾਬਲੇ ਦੇ ਸੀ ਤੇ 14,000 ਵੋਟ ਦੇ ਉੱਤੇ ਪਬਲਿਕ ਨੇ ਸ਼ਿਕਸਤ ਦਿੱਤੀ ਉਹਨਾਂ ਨੂੰ। ਤੇ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਨਹੀਂ ਯਾਰ, ਅਜੇ ਵੀ ਥੋੜ੍ਹਾ ਜਿਹਾ ਇਹਨਾਂ ਦੇ ਮਨ 'ਚ ਵਹਿਮ ਨਾ ਰਹਿ ਜੇ, ਇਹਨਾਂ ਦਾ ਅਗਲਾ ਇਲੈਕਸ਼ਨ ਇਹੋ ਹੀ ਲੜਨਾ ਚਾਹੀਦਾ। ਉਹ 17 ਦੇ ਵਿੱਚ ਫੇਰ ਆਏ, ਲੋਕਾਂ ਨੇ 32,000 ਵੋਟ ਤੇ ਹਰਾਇਆ। ਹੁਣ 22 ਦੇ ਵਿੱਚ ਇਹ ਆਏ ਨੇ, ਇਹਨਾਂ ਨੂੰ ਵੀ ਬੜਾ ਵੱਡਾ ਵਹਿਮ ਹੈ ਕਿ 50,000 ਸਾਨੂੰ ਵੋਟ ਪਈ ਹੈ। ਤੇ ਮੈਂ ਅੱਜ ਦੇ ਦਿਨ ਤੁਹਾਡੇ ਸਾਹਮਣੇ ਇਹ ਕਹਿਣਾ ਵੀ ਪ੍ਰਮਾਤਮਾ ਕਰੇ ਇਹਨੂੰ ਹੀ ਟਿਕਟ ਮਿਲੇ ਤੇ ਅਗਲਾ ਇਲੈਕਸ਼ਨ ਵੀ ਇਹਦੇ ਨਾਲ ਹੀ ਲੜੀਏ ਤੇ ਫਿਰ ਸਵਾਦ ਆ ਜਾਊਗਾ, ਲੱਗ ਜਾਏਗਾ ਪਤਾ 50 ਕਿਹਨੂੰ ਪਈ ਤੇ 52 ਕਿਹਨੂੰ ਪਈ ਤੇ 57 ਕਿਹਨੂੰ ਪਈ। ਹਾਂ।
ਜੀ, ਕਿ ਪਹਿਲੇ ਤਾਂ ਕਾਫੀ ਫੰਕਸ਼ਨ ਸੀ ਕ੍ਰਿਸਚਨ ਭਾਈਚਾਰੇ ਦੇ 25 ਦਸੰਬਰ ਦੇ ਆਸ-ਪਾਸ, ਲੇਕਿਨ ਖਾਸ ਤੌਰ ਤੇ ਅੱਜ ਚਾਵੇ ਦੇ ਵਿੱਚ 29 ਤਰੀਕ ਦਾ ਇਹਨਾਂ ਨੇ ਫੰਕਸ਼ਨ ਦਾ ਆਯੋਜਨ ਕੀਤਾ ਸੀ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਹਾੜੇ ਦੇ। ਸੋ ਅੱਜ ਅਸੀਂ ਸਪੈਸ਼ਲੀ ਇਸ ਫੰਕਸ਼ਨ ਨੂੰ ਅਟੈਂਡ ਕਰਨ ਵਾਸਤੇ ਇੱਥੇ ਆਏ ਹਾਂ। ਸੋ ਅੱਜ ਕਾਫੀ ਵਿਚਾਰ ਵਿਮਰਸ਼ ਵੀ ਹੋਏ ਨੇ ਔਰ ਲੋਕਾਂ ਦੇ ਵਿੱਚ ਅਸੀਂ ਬੈਠ ਕੇ ਗੱਲਾਂ ਵੀ ਕੀਤੀਆਂ ਨੇ। ਸੋ ਅੱਜ ਦੇ ਦਿਹਾੜੇ ਤਾਂ ਉਸ ਪ੍ਰਭੂ ਯੀਸੂ ਮਸੀਹ ਦੀਆਂ ਸਿੱਖਿਆਵਾਂ ਨੇ ਕਿ ਪਿਆਰ ਔਰ ਭਾਈਚਾਰੇ ਦੇ ਨਾਲ ਆਪਾਂ ਰਹੀਏ ਇਕੱਠੇ, ਔਰ ਜੋ ਵੀ ਕੋਈ ਮੁਸ਼ਕਿਲਾਂ ਨੇ ਅਸੀਂ ਤਾਂ ਹੀ ਹੱਲ ਕਰ ਸਕਦੇ ਹਾਂ ਜੇ ਅਸੀਂ ਸਾਰੇ ਇਕੱਠੇ ਹਾਂ। ਸੋ ਇਕੱਠੇ ਹੋ ਕੇ ਕੋਈ ਵੀ ਮੁਸ਼ਕਿਲ ਦਾ ਹੱਲ ਕੀਤਾ ਜਾ ਸਕਦਾ। ਸੋ ਅੱਜ ਦੇ ਦਿਹਾੜੇ ਅਸੀਂ ਸਾਰੇ ਹੀ ਕ੍ਰਿਸਚਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਵੱਡੇ ਦਿਨ ਦੀਆਂ।
ਵੇਖਣ 'ਚ ਆਉਂਦਾ ਕਿ ਤੁਹਾਡੇ ਸਰਪੰਚਾਂ ਨੂੰ ਜਿਹੜਾ ਨਾ ਉਹ ਡਰਾ ਧਮਕਾ ਕੇ ਜਿਹੜਾ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪ ਪਾਰਟੀ।
ਪਿਛਲੇ ਦਿਨੀਂ ਇਸੇ ਪ੍ਰੋਗਰਾਮ ਸੀ, ਉਹਦੇ ਵਿੱਚ ਹੀ ਜਿਹੜਾ ਸਰੋਪੇ ਪਾ ਕੇ ਜਿਹੜਾ ਆ ਉਹ ਹੋਈਆਂ ਗਈ। ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ?
ਦੇਖੋ, ਵੈਸੇ ਤਾਂ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ, ਕਿਉਂ, ਪਰ ਮੈਂ ਇਹ ਕਹਿੰਦੀ ਹਾਂ ਕਿ ਆਪਾਂ ਪੋਲਿਟਿਕਸ ਨੂੰ ਰਿਲੀਜਨ ਦੇ ਨਾਲ ਧਾਰਮਿਕ ਫੰਕਸ਼ਨਾਂ ਦੇ ਵਿੱਚ ਨਾ ਉਹਨਾਂ ਨੂੰ ਮਿਕਸ ਕੀਤਾ ਜਾਏ। ਧਾਰਮਿਕ ਫੰਕਸ਼ਨ ਉਹਦੀ ਆਪਣੀ ਇੱਕ ਨਾ ਪਵਿੱਤਰਤਾ ਹੈ। ਸੋ ਉਹਦੇ ਵਿੱਚ ਆ ਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਫੰਕਸ਼ਨ 'ਚ ਆ ਕੇ ਤੁਸੀਂ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਪਰਨੇ ਪਾ ਦਿਓ, ਸਰਪੰਚ ਹੈ ਜੀ, ਅੱਜ ਇਹ ਆ ਗਿਆ ਜੀ, ਬੜੀ ਵੱਡੀ ਅਚੀਵਮੈਂਟ ਆਪਣੀ ਦੱਸਦੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਹੈ, ਉਹ ਬੜੀ ਛੋਟੇ ਸਤਰ ਦੀ ਰਾਜਨੀਤੀ ਹੈ, ਬੜੇ ਨਿਚਲੇ ਸਤਰ ਦੀ ਰਾਜਨੀਤੀ ਹੈ। ਇਸ ਤਰ੍ਹਾਂ ਦੀ ਰਾਜਨੀਤੀ ਨਾ ਕੀਤੀ ਜਾਵੇ। ਜੇ ਆਣਾ ਤੇ ਓਪਨ ਮੈਦਾਨ ਦੇ ਵਿੱਚ ਆਓ ਔਰ ਆਪਣੀ ਗੱਲ ਰੱਖੋ।
ਤੇ ਮੈਡਮ, ਇਸ ਪਿੰਡ ਦੀ ਕਾਫੀ ਵੱਡੀ ਸਮੱਸਿਆ ਸੀ ਜਿਹੜੀ ਕਾਂਗਰਸ ਸਰਕਾਰ ਵੇਲੇ ਜਿਹੜੀ ਹੱਲ ਕੀਤੀ ਸੀ, ਉਹ ਉਹਨਾਂ ਸਰਪੰਚਾਂ ਦੁਆਰਾ ਹੀ ਹੋਈ ਸੀ ਤੇ ਉਹਨਾਂ ਜਦੋਂ ਨਿਊਜ਼ ਦੇ ਵਿੱਚ ਦੱਸਿਆ ਗਿਆ ਕਿ ਕਾਂਗਰਸ ਦੀਆਂ ਨੀਤੀਆਂ ਤੋਂ ਤੰਗ ਆ ਗਏ। ਕਿੱਦਾਂ ਸਮਝਦੇ ਮੈਡਮ, ਐਡਾ ਵੱਡਾ ਕੰਮ ਜਿਹੜਾ ਇੱਥੇ ਕੀਤਾ ਸੀ, ਫਿਰ ਵੀ ਸਰਪੰਚ ਜਿਹੜੇ ਤੋਂ ਚੱਲ ਜਾਂਦੇ ਨੇ?
ਦੇਖੋ, ਮੈਂ ਇਹ ਕਹਾਂਗੀ ਕਿ ਸਾਰੀ ਹੀ ਵੋਟਾਂ ਸਰਪੰਚ ਦੇ ਹੱਥ 'ਚ ਨਹੀਂ ਹੁੰਦੀਆਂ। ਸੋ ਇਹ ਵੀ ਟੈਂਪਰੇਰੀ ਫੇਜ਼ ਹੈ ਔਰ ਉਹਨਾਂ ਸਰਪੰਚਾਂ ਨੂੰ ਵੀ ਡਰਾਇਆ ਧਮਕਾ ਕੇ ਹੀ ਆਪਣੇ ਵੱਲ ਕੀਤਾ ਗਿਆ ਹੈ। ਸੋ ਇਹ ਟੈਂਪਰੇਰੀ ਚੀਜ਼ਾਂ ਨੇ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਰਾ ਹੀ ਕਲੀਅਰ ਹੋ ਜਾਏਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਜ਼ਰ ਆਏਗਾ ਤੁਹਾਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ।